ਕਾਕੇ, ਦੇ ਦੋ ਦਾਣੇ ਹੁਣ, ਕਿੰਨਾ ਕੁ ਟਾਈਮ ਲਾਉਣਾ ਹੋਰ?
ਉਹ ਆਂਟੀ, ਕਿੱਧਰ ਮੂੰਹ ਚੱਕਿਆ? ਇੱਧਰ ਪਿੱਛੇ ਲਾਈਨ 'ਚ ਲੱਗ, ਉਹੀ ਫੁੱਦੂਆਂ ਵਾਲੀ ਗੱਲ।
ਵੀ ਕਾਕੇ, ਮੈਂ ਬੋਰੇ ਨਹੀਂ ਲੈ ਕੇ ਆਈ, ਮੈਨੂੰ ਇਦਾਂ ਹੀ ਦਾਣੇ ਚੁਕਾ ਦੇ, ਮੈਂ ਤੈਨੂੰ ਦੇ ਜਾਨੀ ਆ ਹੁਣੇ।
ਨਹੀਂ ਨਹੀਂ ਆਂਟੀ, ਮੁੜ ਕੇ ਕੋਈ ਮੋੜ ਕੇ ਨਹੀਂ ਜਾਂਦਾ, ਸਾਨੂੰ ਜੁਰਮਾਨਾ ਪੈਂਦਾ ਵਾ।
ਅਸੀਂ ਕੀ ਕਰਨੇ ਆ 5 ਰੁਪਏ ਦੇ ਬੋਰੇ ਨਹੀਂ ਕਿ ਜਾ ਤੂੰ ਲੱਭ ਬੋਰੇ ਲੈ ਕੇ ਆ, ਕਿਸੇ ਦੀਆਂ ਗੱਲਾਂ ਕਾਹਤੋਂ ਸੁਣਨੀਆਂ? ਨਹੀਂ, ਤੂੰ ਕਿੱਧਰ ਲੱਗ ਗਈ ਆ ਕੇ? ਮੇਰਾ ਮਾੜਾ ਜਿਹਾ ਮਗਰ ਨੂੰ ਧਿਆਨ ਗਿਆ ਤਾਂ ਆ ਕੇ ਮੋਹਰੇ ਲੱਗ ਗਈ। ਚੱਲ ਲਾਈਨ 'ਚ ਮਗਰ ਲੱਗ।
ਵੇ ਕਾਕੇ, ਮੇਰੇ ਵੀ ਦੋ ਬੋਰੇ ਦਾਣੇ ਦੇ ਛਡਾਇਆ ਘਰੇ।
ਜਾ ਆਂਟੀ, ਮੈਂ ਆਪਣੇ ਪਤਾ ਨਹੀਂ ਕਿੱਦਾਂ ਲੈ ਕੇ ਚੱਲਾਂ, ਮੇਰਾ ਲੱਕ ਦੁਖਣ ਡਿਆ ਵਾ।
ਆਇਆ ਹਲੇ ਯਾਰਾ, ਮੇਰੀ ਵੀ ਪਰਚੀ ਲੈ ਆ, ਲਾਈਨ ਹੀ ਬੜੀ ਲੰਬੀ, ਮੈਂ ਉੱਥੇ ਬੈਠਾ, ਆਵਾਜ਼ ਮਾਰ ਲਈ ਮੈਨੂੰ।
ਇੱਦਾਂ ਕਿੱਦਾਂ ਤੇਰੀ ਪਰਚੀ ਫੜ ਲਵੇ? ਲਾਈਨ 'ਚ ਲੱਗ ਆ ਕੇ, ਅਸੀਂ ਪਾਗਲ ਖੜੇ ਆ ਇੰਨੇ ਚਿਰਾਂ ਦੇ।
ਉਹ ਕਾਕੇ, ਅੱਗੇ ਤਾਂ ਸਾਨੂੰ 75 ਕਿਲੋ ਮਿਲਦੀ ਹੁੰਦੀ ਸੀ ਤੇ ਐਤਕੀਂ ਤੁਸੀਂ 50 ਕਿਲੋ ਦਿੱਤੀ ਆ।
ਬੱਲੂ, ਤੁਹਾਡੀ ਵਾਰੀ ਕਦੋਂ ਆਉਣੀ ਆ?
ਇਹ ਕੌਣ ਨਹੀਂ ਪਤਾ ਉਸਤਾਦ।
ਚੱਲ ਫੇਰ ਚੱਲੀਏ ਯਾਰ, ਇਦਾਂ ਲੋਕਾਂ ਨੇ ਵਗਾਰਾ ਪਾਈ ਜਾਣੀ ਆ।
ਵੇ ਕਾਕਾ, ਪਹਿਲਾਂ ਮੈਨੂੰ ਦਾਣੇ ਲੈ ਲੈਣ ਦੇ, ਮੈਂ ਪੱਠੇ ਲੈਣ ਜਾਣਾ ਆ।
ਆਂਟੀ, ਅੱਜ ਤਾਂ ਦਾਣੇ ਮਿਲਣੇ ਆ, ਅੱਜ ਰੋਟੀ ਖਾਇਓ, ਅੱਜ ਪੱਠਿਆਂ ਦੀ ਕੀ ਲੋੜ ਆ?
ਅੱਗੇ ਅਸੀਂ ਪੱਠੇ ਖਾਂਦੇ ਆ, ਕਿੱਦਾਂ ਬਕਣ ਡਿਆ।
ਉਹ ਯਾਰ, ਧੱਕੇ ਕਾਹਤੋਂ ਮਾਰੀ ਜਾਂਦੇ, ਸਬਰ ਕਰ ਲੋ।
ਉਹ ਫੁੱਦੂ ਆ ਤੁਸੀਂ ਬਾਬਾ। ਆਂਟੀ, ਪਹਿਲਾਂ ਤੂੰ ਜਾ ਲੈ ਲਾ, ਤੂੰ ਲੈ ਲਾ ਟਰੋਫੀ ਪਹਿਲੇ ਨੰਬਰ ਵਾਲੀ, ਤੈਨੂੰ ਕਿੱਦਾਂ ਕਾਹਲੀ ਪਈ ਆ।